ਨੇ ਦੁਨੀਆ ਦੇ ਸਵਾਲਾਂ ਦਾ ਜਵਾਬ ਕੀ ਦੇਣਾ ਹੈ? Do you have any answer? ਜੇ ਜਾਣੇ ਆ ਨਾ, ਕੁਛ ਖੱਟ ਲਓ। ਸਕੂਲ ਜਾਂਦੇ ਆ ਨਾ ਤੇ ਪੜ੍ਹ ਲਓ। ਇਹ ਆਤਮਿਕ ਸਕੂਲ ਆ, ਚਰਚ ਆਤਮਿਕ ਸਕੂਲ ਆ। ਜੋ ਉੱਥੇ ਸਿਖਾਇਆ ਜਾਂਦਾ ਉਹਨੂੰ ਫੋਲੋ ਕਰਨਾ ਸਿੱਖੋ, ਉਹਦੇ ਅਨੁਸਾਰ ਚੱਲਣਾ ਸਿੱਖੋ ਔਰ ਤੁਸੀਂ ਸਭ ਕੁਝ ਕਰ ਸਕਦੇ। ਅਗਰ ਜੋਤਸ਼ੀ ਜੋਤਿਸ਼ ਵਿੱਦਿਆ ਦੇ ਨਾਲ ਗਿਆਨ ਹਾਸਲ ਕਰਦੇ, ਤੁਸੀਂ ਪਰਮੇਸ਼ਵਰ ਦੇ ਵਚਨ ਦੇ ਨਾਲ ਗਿਆਨ ਹਾਸਲ ਕਰ ਸਕਦੇ ਆ। ਉਹਨੇ ਕਿਹਾ ਮੈਂ ਤੁਹਾਨੂੰ ਅਸਮਾਨ ਦੀਆਂ ਸ਼ਕਤੀਆਂ ਦੇ ਉੱਤੇ ਅਧਿਕਾਰ ਦਿੰਦਾ ਆ, ਉਹ ਤੁਹਾਨੂੰ ਸਾਰੇ ਅਧਿਕਾਰ ਦਿੰਦਾ ਹੈ, ਤੁਸੀਂ ਸਭ ਕੁਝ ਕਰ ਸਕਦੇ ਆ। ਉਹ ਤੁਹਾਨੂੰ ਪਾਣੀ ਦੀਆਂ ਲਹਿਰਾਂ ਸਮਝ ਆਉਣਗੀਆਂ ਕਿ ਪਾਣੀ ਦੀਆਂ ਲਹਿਰਾਂ ਤੁਹਾਡੇ ਨਾਲ ਕੀ ਗੱਲਾਂ ਕਰ ਰਹੀਆਂ ਹੈ। ਮੱਛੀਆਂ ਵੀ ਤੁਹਾਡੇ ਨਾਲ ਆਣ ਕੇ ਗੱਲਾਂ ਕਰਨਗੀਆਂ, ਤੁਹਾਨੂੰ ਸੁਨੇਹਾ ਦੇਣਗੀਆਂ ਕਿ ਪਾਣੀ ਦੇ ਵਿੱਚ ਕਦੋਂ ਤੂਫਾਨ ਉੱਠਣ ਵਾਲਾ ਆ। ਹਵਾਵਾਂ ਜਿਹੜੀਆਂ ਵਗ ਰਹੀਆਂ ਹੈ ਨਾ, ਇਹ ਤੁਹਾਡੇ ਨਾਲ ਕੰਨਾਂ ਵਿੱਚ ਆਣ ਕੇ ਬੋਲਣਗੀਆਂ ਕਿ ਅੱਜ ਦੀ ਹਵਾ ਖੁਸ਼ੀ ਵਾਲੀ ਕਿਹੜੇ ਦੇਸ਼ ਵਿੱਚ ਆ ਤੇ ਸੋਗ ਵਾਲੀ ਕਿਹੜੇ ਦੇਸ਼ ਦੇ ਵਿੱਚ ਆ। ਇਹ ਤੁਸੀਂ ਸੁਣ ਸਕਦੇ ਹੋ। ਪਰ ਮਿਹਨਤ ਕਰ ਲਓ ਪਿਆਰਿਓ, ਮਿਹਨਤ ਕਰ ਲਓ। ਥੋੜੀ ਦੇਰ ਪਹਿਲਾਂ ਕਹਿੰਦੇ ਓਹੋ ਅੱਜ ਹਵਾ ਦੇਖ ਕਿੱਡੀ ਮਜ਼ੇ ਦੀ ਆ, ਕਿਆ ਬਾਤਾਂ, ਕਿਤੇ ਠੰਡੀ ਠੰਡੀ ਹਵਾ। ਤੇ ਥੋੜੀ ਦੇਰ ਬਾਅਦ ਜਦੋਂ ਇੰਟਰਨੈਟ ਖੋਲਦੇ ਆ ਤੇ ਅਰਥਕੁਏਕ ਆਇਆ। ਥੋੜੀ ਦੇਰ ਬਾਅਦ ਤੁਸੀਂ ਇੰਟਰਨੈਟ ਖੋਲਿਆ, ਫਲਾਣੇ ਥਾਂ ਤੇ ਗੜੇ ਪੈ ਗਏ, ਇਦਾਂ ਹੋ ਗਿਆ। ਤੁਹਾਨੂੰ ਕਿਉਂ ਨਹੀਂ ਪਹਿਲਾਂ ਸਮਝ ਆਇਆ? ਤੁਹਾਡੇ ਨਾਲ ਤਾਂ ਪਵਿੱਤਰ ਆਤਮਾ ਗੱਲਾਂ ਕਰਦਾ ਆ। ਮੈਂ ਕਹਿੰਨੀ ਕੱਲੇ ਕੱਲੇ ਬੰਦੇ ਨੂੰ ਸਮਝ ਆ ਸਕਦੀ ਜੇ ਅਸੀਂ ਮਿਹਨਤ ਕਰ ਲਈਏ। ਮਿਹਨਤ ਕਰੋ, ਸਭ ਕੁਝ ਸਮਝ ਆਊਗਾ, ਸਭ ਕੁਝ ਸਮਝ ਆਊਗਾ। ਆਕਾਸ਼ ਵੱਲ ਦੇਖੋਗੇ ਨਾ ਤੇ ਆਕਾਸ਼ ਤੁਹਾਨੂੰ ਸਮਝ ਵਿੱਚ ਆਏਗਾ ਕੀ ਕਹਿ ਰਿਹਾ। ਹਵਾ ਵਿੱਚ ਖਲੋਵੋਗੇ ਤਾਂ ਹਵਾ ਤੁਹਾਨੂੰ ਸਮਝ ਆਏਗੀ। ਪਾਣੀ ਵਿੱਚ ਪੈਰ ਰੱਖੋਗੇ ਤਾਂ ਪਾਣੀ ਤੁਹਾਡੇ ਨਾਲ ਗੱਲਾਂ ਕਰੇਗਾ। ਧੁੱਪ ਵਿੱਚ ਹੋਵੋਗੇ ਤਾਂ ਧੁੱਪ ਤੁਹਾਨੂੰ ਸਮਝ ਆਏਗੀ। ਇੱਕ ਇੱਕ ਚੀਜ਼ ਦੀ ਐਨਰਜੀ ਤੁਹਾਨੂੰ ਸਮਝ ਆਏਗੀ ਅਗਰ ਤੁਸੀਂ ਮਿਹਨਤ ਕਰੋ। ਔਰ ਮੈਨੂੰ ਪਤਾ ਹੈ ਕਿ ਇਹ ਜਿਹੜਾ ਮਾਰਨਿੰਗ ਸੈਸ਼ਨ ਵਾਲੀ ਫੈਮਿਲੀ ਆ ਨਾ, ਇਹ ਨਿਕੰਮਿਆਂ ਦੀ ਫੈਮਿਲੀ ਨਹੀਂ ਆ, ਇਹ ਕੰਮ ਕਰਨ ਵਾਲਿਆਂ ਦੀ ਫੈਮਿਲੀ ਆ, ਕਿਉਂਕਿ ਇਸੇ ਲਈ ਇੱਥੇ ਆਉਂਦੇ ਆ ਕਿ ਰੋਜ਼ ਇਹ ਨਵੀਆਂ ਚੀਜ਼ਾਂ ਨੂੰ ਸਿੱਖਣ। ਔਰ ਅੱਜ ਇਹੀ ਆ ਕਿ ਅਸੀਂ ਦੱਬ ਕੇ ਮਿਹਨਤ ਕਰਨੀ ਆ, ਅਸੀਂ ਦੱਬ ਕੇ ਮਿਹਨਤ ਕਰਨੀ ਆ, ਦੱਬ ਕੇ ਮਿਹਨਤ ਕਰਨੀ ਆ ਔਰ ਅਸੀਂ ਸ਼ਕਤੀਆਂ ਲੈਣੀਆਂ ਆ। ਅਸੀਂ ਸਾਮਰਥ ਜਿਹੜੀ ਪਰਮੇਸ਼ਵਰ ਨੇ ਸਾਡੇ ਅੰਦਰ ਪਾਈ, ਅਸੀਂ ਉਸ ਸਾਮਰਥ ਨੂੰ ਜਗਾਉਣਾ ਆ। ਅਸੀਂ ਕਿਲੋ 2 ਕਿਲੋ ਭਾਰ ਚੱਕਣ ਵਾਲੇ ਨਹੀਂ ਬਣਨਾ, ਅਸੀਂ ਚੰਗੇ ਵੇਟ ਲਿਫਟਰ ਬਣਨਾ ਆਤਮਾ ਦੇ ਵਿੱਚ। ਔਰ ਅਸੀਂ ਚੱਕ ਚੱਕ ਕੇ ਮਾਰਨਾ ਭੁਆ ਭੁਆ ਕੇ ਸ਼ੈਤਾਨ ਨੂੰ ਉਹ ਪਰੇ ਸੁੱਕੀਆਂ ਉਜਾੜਾਂ ਥਾਵਾਂ ਦੇ ਵਿੱਚ। ਤੇ ਕਿਸੇ ਨੇ ਨਹੀਂ ਕਹਿਣਾ ਮੇਰਾ ਲੱਕ ਫੜਿਆ ਸ਼ੈਤਾਨ ਨੇ, ਮੇਰੀਆਂ ਅੱਖਾਂ ਗੋਡੇ ਨੱਕ ਕੰਨ ਫੜਿਆ, ਤੁਹਾਡੇ ਲਾਗੇ ਨਹੀਂ ਆ ਸਕਦਾ। ਰੋਜ਼ ਇੰਨੀ ਜ਼ਬਰਦਸਤ ਪ੍ਰਾਰਥਨਾ ਹੁੰਦੀ ਆ। ਫਿਰ ਤੁਸੀਂ ਇਹ ਗੱਲ ਜਦੋਂ ਕਹਿੰਦੇ ਆ ਨਾ ਕਿ ਉਹ ਨਾ ਮੇਰੇ ਬੱਚਿਆਂ ਨੂੰ ਬੜਾ ਸਤਾਉਂਦਾ ਆ, ਉਹ ਮੇਰੇ ਬੱਚਿਆਂ ਨੂੰ ਨਾ ਪੜ੍ਹਾਈ ਵਿੱਚ ਅੱਗੇ ਨਹੀਂ ਵਧਣ ਦਿੰਦਾ। ਨਿਆਣੇ ਤੇਰੇ ਖੇਡਣ ਪਬਜੀ, ਨਿਆਣੇ ਤੁਹਾਡੇ ਖੇਡਣ Temple Run, Candy Crush, Ludo, ਤੇ ਤੁਸੀਂ ਕਹਿਣ ਕਿ ਸ਼ੈਤਾਨ ਨੇ ਫੜਿਆ। ਸ਼ੈਤਾਨ ਨੇ ਨਹੀਂ ਫੜਿਆ, ਮੋਬਾਈਲ ਨੇ ਫੜਿਆ। ਮੋਬਾਈਲ ਫੜ ਕੇ ਪਾਸੇ ਰੱਖਦੇ, ਆਪੇ ਇਹਨਾਂ ਦੇ ਚੰਗੇ ਨੰਬਰ ਆ ਜਾਣੇ ਆ।
ਤਾਂ ਝੂਠੇ ਦੋਸ਼ ਲਾਉਣੇ ਉਹਦੇ ਤੇ ਬੰਦ ਕਰ ਦਿਓ। ਉਹ ਰੋਣ ਪਿੱਟਣ ਡਿਆ ਪਹਿਲਾਂ ਹੀ ਪਾਸੇ ਤੇ ਖੜਾ, ਤੇ ਉਹ ਪਹਿਲਾਂ ਹੀ ਤੁਹਾਡੇ ਤੋਂ ਡਰਦਾ ਹੈ। ਜਿੱਦਾਂ ਤੁਸੀਂ ਡਰਦੇ ਨਾ ਆਪਣੇ, ਦੇਖੋ ਜਿਹਦੇ ਨਾਲ ਤੁਹਾਡੀ ਲੜਾਈ ਹੋਵੇ ਤੁਸੀਂ ਉਹਨੂੰ ਬੜਾ ਜ਼ੋਰਾਵਰ ਸਮਝਦੇ ਆ। ਲੋਕੀ ਤੁਹਾਨੂੰ ਆਣ ਕੇ ਕਹਿਣਗੇ ਉਹ ਤੇ ਕਮਲਾ ਆ। ਨਹੀਂ ਨਹੀਂ, ਛੱਡ ਦੇ ਗੱਲਾਂ, ਉਹ ਕਿੱਥੇ ਕਮਲਾ ਆ, ਉਹ ਤੇ ਬਥੇਰਾ ਚਾਤਰ ਆ, ਉਹਨੂੰ ਸਾਰਾ ਕੁਝ ਪਤਾ, ਉਹਨੂੰ ਆਹ ਗੱਲ ਪਤਾ, ਉਹਨੂੰ ਆਹ ਵੀ ਗੱਲ ਪਤਾ, ਉਹਨੂੰ ਏਦਾਂ ਕਹਿਣ ਦਾ ਪਤਾ, ਉਹਨੂੰ ਲੜਨ ਦਾ ਪਤਾ, ਉਹਨੂੰ ਮਿਹਣੇ ਦੇਣ ਦਾ ਪਤਾ। ਕਿੱਦਾਂ ਕਮਲਾ ਆ, ਉਹਨੂੰ ਸਾਰਾ ਪਤਾ ਹੈ। ਤੁਸੀਂ ਆਪਣੇ ਵੈਰੀ ਨੂੰ ਇਦਾਂ ਹੀ ਦੇਖਦੇ ਆ ਨਾ, ਇਸੇ ਲਈ ਤੁਸੀਂ ਮਾਰ ਖਾਂਦੇ ਆ। ਤੁਸੀਂ ਆਪਣੇ ਵੈਰੀ ਦੀਆਂ ਕੁਆਲਿਟੀਆਂ ਦੇਖਦੇ ਆ। ਪਰ ਤੁਹਾਨੂੰ ਪਤਾ ਜਦੋਂ ਸ਼ਾਉਲ ਦਾਊਦ ਨਾਲ ਗੱਲ ਕਰ ਰਿਹਾ ਸੀਗਾ ਤੇ ਦਾਊਦ ਨੇ ਉਹਨੂੰ ਕੀ ਕਿਹਾ ਸੀ? ਦਾਊਦ ਕਹਿੰਦਾ ਉਹ ਅਸੁੰਨਤੀ ਫਲਿਸਤੀ, ਕਹਿੰਦਾ ਮੇਰੇ ਨਾਲ ਪਰਮੇਸ਼ਵਰ ਆ, ਪਰ ਉਹ ਅਸੁੰਨਤੀ ਫਲਿਸਤੀ ਮੇਰਾ ਕੀ ਕਰ ਲੂਗਾ? ਅਸੁੰਨਤੀ ਫਲਿਸਤੀ ਮਤਲਬ ਕਿ ਉਹਦੇ ਉੱਤੇ ਪਰਮੇਸ਼ਵਰ ਦੀ ਗ੍ਰੇਸ ਨਹੀਂ। ਦਾਊਦ ਨੇ ਉਹਨੂੰ ਨਿਕੰਮਾ ਦੇਖਿਆ। ਦਾਊਦ ਨੇ ਇਹ ਨਹੀਂ ਕਿਹਾ ਅੱਛਾ ਉਹ ਜਵਾਨ ਆ, ਅੱਛਾ ਉਹ ਇੰਨੇ ਚਿਰਾਂ ਦਾ ਲੜਦਾ ਆ, ਰਾਜਾ ਸਾਹਿਬ ਫਿਰ ਕਿੱਦਾਂ ਕਰੀਏ ਆਪਾਂ, ਫਿਰ ਤੁਸੀਂ ਚਾਰ ਕੁ ਬੰਦੇ ਤਾਂ ਮੇਰੇ ਨਾਲ ਭੇਜ ਹੀ ਦਿਓ ਤੇ ਫਿਰ ਤੇ ਆਪਾਂ ਫਿਰ ਕਿੱਦਾਂ, ਤੇ ਆਪਾਂ ਫਿਰ ਕਿੱਦਾਂ। ਉਹਨੇ ਏਦਾਂ ਕੁਛ ਨਹੀਂ ਕਿਹਾ। ਉਹਨੇ ਕਿਹਾ ਅਸੁੰਨਤੀ ਫਲੀਸੀ। ਉਹਨੇ ਉਹਦੀ ਉਸ ਚੀਜ਼ ਵੱਲ ਦੇਖਿਆ ਜਿਹੜੀ ਉਹਦੀ ਵੀਕਨੈਸ ਆ। ਉਹਦੀ ਵੀਕਨੈਸ ਕੀ ਆ? ਕਿ ਉਹ ਪਰਮੇਸ਼ਵਰ ਦੇ ਭੈ ਵਿੱਚ ਨਹੀਂ ਆ। ਕਾਲੇਬ ਨੇ ਤੇ ਯਹੋਸ਼ੂਆ ਨੇ ਆਪਣੇ ਆਪ ਨੂੰ ਟਿੱਡੀਆਂ ਨਹੀਂ ਦੇਖਿਆ, ਉਹਨਾਂ ਦੇ ਵੱਡੇ ਵੱਡੇ ਆਕਾਰਾਂ ਦੇ ਨਾਲ ਆਪਣੇ ਆਪ ਨੂੰ ਮੈਚ ਨਹੀਂ ਕੀਤਾ ਕਿ ਅੱਛਾ ਉਹ ਇੰਨੇ ਵੱਡੇ ਉਹ ਹੋਣੇ 8-8 ਫੁੱਟ ਦੇ ਤੇ ਆਪਾਂ ਹੋ ਗਏ 6-6 ਫੁੱਟ ਦੇ, ਤੇ ਲੈ ਬਈ 2 ਫੁੱਟ ਆਪਣੇ ਨਾਲੋਂ ਤਕੜੇ ਹੀ, ਤੇ ਐਡੇ ਐਡੇ ਉਹਨਾਂ ਨੇ ਅੰਗੂਰ ਖਾ ਖਾ ਕੇ ਪਲੇ ਤੇ ਐਡੇ ਐਡੇ ਅਨਾਰ ਖਾ ਖਾ ਕੇ ਪਲੇ, ਉਹਨਾਂ ਤੇ ਆਪਾਂ ਨੂੰ ਚੱਕ ਚੱਕ ਮਾਰਨਾ ਆ। ਨੋ, ਉਹਨਾਂ ਨੇ ਬਿਲਕੁਲ ਨਹੀਂ ਏਦਾਂ ਦੇਖਿਆ। ਉਹ ਕਹਿੰਦੇ ਉਹਨਾਂ ਦੇ ਉੱਤੋਂ ਪਰਮੇਸ਼ਵਰ ਦੀ ਕਿਰਪਾ ਜਾ ਚੁੱਕੀ ਆ ਤੇ ਸਾਡੇ ਨਾਲ ਪਰਮੇਸ਼ਵਰ ਆ, ਅਸੀਂ ਫਤਿਹ ਹੋਣਾ ਹੀ ਹੋਣਾ ਆ, ਸਾਨੂੰ ਫਤਿਹ ਮਿਲਣੀ ਹੀ ਮਿਲਣੀ ਆ, ਸਾਡੇ ਪਰਮੇਸ਼ਵਰ ਨੇ ਸਾਨੂੰ ਉੱਥੇ ਕਬਜ਼ਾ ਦੇਣਾ ਹੀ ਦੇਣਾ ਹੈ। ਅਸੀਂ ਹਮੇਸ਼ਾ ਆਪਣੇ ਵੈਰੀ ਨੂੰ ਜਦੋਂ ਵੱਡਾ ਕਰਕੇ ਵੇਖਦੇ ਆ, ਅਸੀਂ ਉਹਦੀਆਂ ਕੁਆਲਿਟੀਆਂ ਦੇਖਣ ਲੱਗ ਜਾਂਦੇ, ਉਹ ਬਹੁਤ ਪੜ੍ਹਿਆ ਲਿਖਿਆ ਆ, ਉਹ ਬੜਾ ਚਲਾਕ ਆ। ਫਿਰ ਤੁਸੀਂ ਕਿੱਦਾਂ, ਤੁਹਾਡੀ ਚਲਾਕੀ ਤਾਂ ਹੀ ਨਿਕੰਮੀ ਪੈ ਜਾਂਦੀ, ਤਾਂ ਹੀ ਤੁਹਾਡੀ ਪਲੈਨਿੰਗ ਨਹੀਂ ਪੂਰੀ ਹੁੰਦੀ, ਉਹਦੀ ਪਲੈਨਿੰਗ ਪੂਰੀ ਹੁੰਦੀ, ਤੁਸੀਂ ਪਹਿਲਾਂ ਹੀ ਕਹਿੰਦੇ ਉਹ ਬੜਾ ਚਲਾਕ ਆ, ਉਹਨੂੰ ਬੜੀਆਂ ਸਕੀਮਾਂ ਆਉਂਦੀਆਂ ਆ, ਉਹ ਇੱਦਾਂ ਕਰ ਲੈਂਦਾ ਆ, ਉਹਦੀ ਬੜੀ ਬਣੀ ਆ ਲੋਕਾਂ ਦੇ ਨਾਲ। ਤਾਂ ਹੀ ਤਾਂ ਤੁਹਾਡੇ ਅੱਗੇ ਰੌਲਾ ਪਾਉਂਦੇ ਵੀ ਤੁਸੀਂ ਵੀ ਬਣਾ ਲਓ ਪਰਮੇਸ਼ਵਰ ਦੇ ਨਾਲ। ਕਦੀ ਵੀ ਆਪਣੇ ਵੈਰੀ ਨੂੰ ਸਟਰੋਂਗ ਨਾ ਦੇਖੋ। ਤੁਹਾਨੂੰ ਪਤਾ ਜਿੱਦਾਂ ਤੁਸੀਂ ਤੁਹਾਡੇ ਵੈਰੀ ਨੂੰ ਦੇਖਦੇ, ਮਜ਼ੇ ਦੀ ਗੱਲ ਤਾਂ ਇਹ ਆ ਕਿ ਜਿੱਦਾਂ ਤੁਸੀਂ ਆਪਣੇ ਵੈਰੀ ਨੂੰ ਦੇਖਦੇ ਆ ਨਾ, ਇਦਾਂ ਹੀ ਤੁਹਾਡਾ ਵੈਰੀ ਤੁਹਾਨੂੰ ਦੇਖਦਾ ਆ। ਤੁਸੀਂ ਦੇਖਦੇ ਆ ਉਹ ਸ਼ੈਤਾਨ ਹਨਾ, ਉਹਦੇ ਕੋਲੇ ਸਾਰੀਆਂ ਸ਼ਕਤੀਆਂ ਆ, ਉਹ ਸਿਰਫ ਮੈਨੂੰ ਮੁਕਤੀ ਨਹੀਂ ਦੇ ਸਕਦਾ, ਬਾਕੀ ਸਾਰਾ ਕੁਝ ਕਰ ਸਕਦਾ ਆ, ਉਹ ਇਦਾਂ ਕਰ ਸਕਦਾ, ਲੱਤਾਂ ਤੋੜ ਸਕਦਾ, ਬਾਹਾਂ ਤੋੜ ਸਕਦਾ। ਤੁਸੀਂ ਉਹਦੀਆਂ ਇਹਨਾਂ ਚੀਜ਼ਾਂ ਨੂੰ ਦੇਖਦੇ। ਸ਼ੈਤਾਨ ਪਤਾ ਤੁਹਾਨੂੰ ਕਿੱਦਾਂ ਦੇਖਦਾ? ਇਹ ਪਰਮੇਸ਼ਵਰ ਦੇ ਬੇਟੇ ਆ, ਇਹ ਪਰਮੇਸ਼ਵਰ ਦੀਆਂ ਬੇਟੀਆਂ ਆ, ਪਰਮੇਸ਼ਵਰ ਇਹਨਾਂ ਦੇ ਵੱਲ ਆ, ਤੇ ਮੈਂ ਪਰਮੇਸ਼ਵਰ ਦੇ ਅੱਗੇ ਕਿੱਦਾਂ ਟਿਕ ਸਕਦਾ ਆ? ਜਦ ਪਰਮੇਸ਼ਵਰ ਇਹਨਾਂ ਵੱਲ ਆ ਤੇ ਇਹਨਾਂ ਦੇ ਵਿਰੁੱਧ ਕੌਣ ਹੋ ਸਕਦਾ? ਇਹਨਾਂ ਦੇ ਮੂੰਹ ਦੇ ਵਿੱਚ ਤਾਕਤ, ਇਹਨਾਂ ਨੇ ਜੋ ਕਹਿ ਦਿੱਤਾ ਉਹੀ ਹੋਣਾ ਆ। ਸ਼ੈਤਾਨ ਤੁਹਾਡੇ ਤੋਂ ਡਰਦਾ ਆ, ਸਮਝਣ ਦੀ ਕੋਸ਼ਿਸ਼ ਕਰੋ। ਜਿੱਦਾਂ ਤੁਸੀਂ ਆਪਣੇ ਵੈਰੀਆਂ ਤੋਂ ਡਰਦੇ ਆ, ਉਹਨਾਂ ਨੂੰ ਵੱਡਾ ਦੇਖਦੇ ਨਾ, ਸ਼ੈਤਾਨ ਵੀ ਇਦਾਂ ਹੀ ਦੇਖਦਾ ਆ ਤੁਹਾਨੂੰ। ਇਸ ਲਈ ਆਕੜ ਕੇ ਖਲੋਵੋ। ਵਚਨ ਦੇ ਵਿੱਚ ਕਿਉਂ ਲਿਖਿਆ? ਕਹਿੰਦਾ ਤੁਸੀਂ ਉਹਦਾ ਸਾਹਮਣਾ ਕਰੋ, ਤੁਹਾਡੇ ਅੱਗੋਂ ਨੱਠ ਜੂਗਾ। ਉਹ ਤੁਹਾਨੂੰ ਉਹ ਨਹੀਂ ਦੇਖਦਾ ਜੋ ਤੁਸੀਂ ਹੋ, ਉਹ ਤੁਹਾਨੂੰ ਉਦਾਂ ਦੇਖਦਾ ਜਿੱਦਾਂ ਪਰਮੇਸ਼ਵਰ ਨੇ ਤੁਹਾਨੂੰ ਬਣਾਇਆ। ਇਹ ਪਰਮੇਸ਼ਵਰ ਦੀ ਉੱਤਮ ਰਚਨਾ ਆ। ਪਰਮੇਸ਼ਵਰ ਨੇ ਇਹਨਾਂ ਨੂੰ ਆਪਣੀ ਸਰੂਪ ਤੇ ਬਣਾਇਆ। ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਨੇ ਕਿਹਾ ਤੁਸੀਂ ਮੇਰੇ ਵਰਗੇ ਕੰਮ ਕਰੋਗੇ, ਮੇਰੇ ਤੋਂ ਵੀ ਵੱਡੇ ਕੰਮ ਕਰੋਗੇ। ਤੇ ਪ੍ਰਭੂ ਯਿਸੂ ਮਸੀਹ ਨੇ ਤਾਂ ਗ੍ਰੈਸਨੀ ਦੇ ਵਿੱਚ ਉਸ ਬੰਦੇ ਨੂੰ ਜਿਹੜਾ ਭੂਤਾਂ ਦਾ ਜਕੜਾ ਸੀ ਉਹਨੂੰ ਆਜ਼ਾਦ ਕਰ ਦਿੱਤਾ, ਜਿਹਦੇ ਅੰਦਰ ਲਸ਼ਕਰ ਸੀ ਉਹਨੂੰ ਆਜ਼ਾਦ ਕਰ ਦਿੱਤਾ। ਇਹ ਤਾਂ ਮੇਰਾ ਕੁਛ ਵੀ ਨੁਕਸਾਨ ਕਰ ਦੇਣਗੇ, ਮੈਂ ਤਾਂ ਇਹਨਾਂ ਦੇ ਅੱਗੇ ਟਿਕ ਹੀ ਨਹੀਂ ਸਕਦਾ। ਉਹ ਤੁਹਾਨੂੰ ਉਦਾਂ ਦੇਖਦਾ ਜਿੱਦਾਂ ਪਰਮੇਸ਼ਵਰ ਨੇ ਤੁਹਾਨੂੰ ਬਣਾਇਆ। ਤੁਸੀਂ ਆਪਣੇ ਆਪ ਨੂੰ ਗਲਤ ਦੇਖਦੇ ਆ, ਤੁਸੀਂ ਆਪਣੇ ਆਪ ਨੂੰ ਗਰੀਬ ਦੇਖਦੇ, ਤੁਸੀਂ ਆਪਣੇ ਆਪ ਨੂੰ ਨਿਕੰਮਾ ਦੇਖਦੇ, ਤੁਸੀਂ ਆਪਣੇ ਆਪ ਨੂੰ ਕਮਜ਼ੋਰ ਦੇਖਦੇ। ਸ਼ੈਤਾਨ ਤੁਹਾਨੂੰ ਇਦਾਂ ਨਹੀਂ ਦੇਖਦਾ। ਸ਼ੈਤਾਨ ਤੁਹਾਨੂੰ ਪਰਮੇਸ਼ਵਰ ਦੇ ਬੇਟੇ ਬੇਟੀਆਂ ਦੇਖਦਾ, ਸ਼ੈਤਾਨ ਤੁਹਾਨੂੰ ਪਰਮੇਸ਼ਵਰ ਦੇ ਹੱਥਾਂ ਦੀ ਰਚਨਾ ਦੇਖਦਾ। ਜਿਸ ਦਿਨ ਤੁਸੀਂ ਆਪਣੇ ਆਪ ਨੂੰ ਸਹੀ ਦੇਖਣਾ ਸ਼ੁਰੂ ਕਰ ਦਿਓਗੇ, ਸ਼ੈਤਾਨ ਤੁਹਾਡੇ ਜੀਵਨ ਦੇ ਵਿੱਚ ਆ ਹੀ ਨਹੀਂ ਸਕੇਗਾ, ਉਹ ਤੁਹਾਡੇ ਨੇੜੇ ਆ ਹੀ ਨਹੀਂ ਸਕੇਗਾ, ਉਹ ਤੁਹਾਨੂੰ ਛੂ ਹੀ ਨਹੀਂ ਸਕੂਗਾ, ਉਹ ਤੁਹਾਡਾ ਕੋਈ ਨੁਕਸਾਨ ਕਰ ਹੀ ਨਹੀਂ ਸਕੂਗਾ। ਇਸ ਲਈ ਅੱਜ ਤੋਂ ਉੱਦਾਂ ਦੇਖੋ ਜਿੱਦਾਂ ਪਰਮੇਸ਼ਵਰ ਨੇ ਤੁਹਾਨੂੰ ਦੇਖਿਆ ਆ। ਪਰਮੇਸ਼ਵਰ ਨੇ ਤੁਹਾਨੂੰ ਰੂਲ ਕਰਨ ਵਾਲੇ ਬਣਾ ਕੇ ਦੇਖਿਆ ਆ, ਪਰਮੇਸ਼ਵਰ ਨੇ ਤੁਹਾਨੂੰ ਰਾਜ ਕਰਦਿਆਂ ਹੋਇਆਂ ਦੇਖਿਆ, ਪਰਮੇਸ਼ਵਰ ਨੇ ਤੁਹਾਨੂੰ ਸ਼ਹਿਨਸ਼ਾਹ ਪਾਤਸ਼ਾਹ ਬਣਿਆ ਹੋਇਆ ਦੇਖਿਆ, ਪਰਮੇਸ਼ਵਰ ਨੇ ਤੁਹਾਨੂੰ ਪਤਵੰਤਿਆਂ ਵਿੱਚ ਖੜੇ ਕਰਕੇ ਦੇਖਿਆ, ਪਰਮੇਸ਼ਵਰ ਨੇ ਅਸਮਾਨ, ਧਰਤੀ ਤੇ ਪਾਣੀ ਦੀਆਂ ਸ਼ਕਤੀਆਂ ਦੇ ਉੱਤੇ ਤੁਹਾਨੂੰ ਰੂਲ ਕਰਦੇ ਹੋਏ ਦੇਖਿਆ, ਵੈਰੀ ਦੀ ਸ਼ਕਤੀ ਦੇ ਉੱਤੇ ਅਧਿਕਾਰ ਦੇ ਕੇ ਵੈਰੀ ਨੂੰ ਕੱਢਦਿਆਂ ਹੋਇਆਂ, ਭਜਾਉਂਦਿਆਂ ਹੋਇਆਂ, ਲਿਤੜਦਿਆਂ ਹੋਇਆਂ, ਦਰੜਦਿਆਂ ਹੋਇਆਂ ਦੇਖਿਆ ਆ। ਤੁਸੀਂ ਆਪਣੇ ਆਪ ਨੂੰ ਇਦਾਂ ਦੇਖਣਾ ਸ਼ੁਰੂ ਕਰੋ ਔਰ ਮਿਹਨਤ ਕਰਨੀ ਸ਼ੁਰੂ ਕਰੋ। ਤੁਹਾਡੇ ਅੰਦਰ ਪਰਮੇਸ਼ਵਰ ਨੇ ਇੰਨਾ ਕੁਛ ਰੱਖ ਦਿੱਤਾ ਹੈ ਜਿੰਨਾ ਹੋਰ ਕਿਸੇ ਦੇ ਕੋਲ ਨਹੀਂ ਆ। ਤੁਹਾਨੂੰ ਇੰਨਾ ਕੁ ਪਰਮੇਸ਼ਵਰ ਨੇ ਦੇ ਦਿੱਤਾ ਜਿੰਨਾ ਹੋਰ ਕਿਸੇ ਦੇ ਕੋਲ ਨਹੀਂ ਆ। ਬਸ ਮਿਹਨਤ ਕਰੋ, ਜੋ ਦਿੱਤਾ ਆ ਨਾ, ਜੋ ਆਪਣਾ ਆ। ਕਹਿੰਦਾ ਕਦ ਤੱਕ, ਯੋਸ਼ੂਆ ਕਹਿੰਦਾ ਕਦ ਤੱਕ ਢਿੱਲ ਕਰੋਗੇ? ਜਿਹੜੇ ਪਰਮੇਸ਼ਵਰ ਨੇ ਤੁਹਾਡੇ ਪਿਓ ਦਾਦਿਆਂ ਦੀ ਜ਼ਮੀਨ ਦਿੱਤੀ, ਕਹਿੰਦਾ ਕਦੋਂ ਕਬਜ਼ਾ ਕਰੋਗੇ? ਜੋ ਪਰਮੇਸ਼ਵਰ ਨੇ ਤੁਹਾਨੂੰ ਬਲ ਦਿੱਤਾ ਕਦੋਂ ਇਸਤੇਮਾਲ ਕਰੋਗੇ? ਜੋ ਪਰਮੇਸ਼ਵਰ ਨੇ ਸਾਮਰਥ ਤੁਹਾਡੇ ਅੰਦਰ ਪਾਇਆ, ਮੈਂ ਤੁਹਾਨੂੰ ਕਹਿੰਦੀ ਕਦੋਂ ਤੁਸੀਂ ਇਸਤੇਮਾਲ ਕਰੋਗੇ? ਉਹ ਗਿਆਨ, ਸਮਝ, ਉਹ ਸ਼ਬਦ, ਉਹ ਵਚਨ ਜੋ ਪਰਮੇਸ਼ਵਰ ਨੇ ਤੁਹਾਨੂੰ ਦਿੱਤਾ, ਤੁਸੀਂ ਕਦੋਂ ਇਸਤੇਮਾਲ ਕਰੋਗੇ? ਪਲੀਜ਼ ਪਲੀਜ਼ ਪਲੀਜ਼, ਅੱਜ ਮੈਂ ਤੁਹਾਨੂੰ ਕਹਿਣਾ ਚਾਹੁੰਦੀ ਹਾਂ, ਜਿੱਦਾਂ ਪੌਲੁਸ ਨੇ ਕਿਹਾ ਸਭ ਕੁਝ ਕਰ ਸਕਦਾ ਆ ਉਹਦੇ ਵਸੀਲੇ ਜਿਹੜਾ ਮੈਨੂੰ ਤਾਕਤ ਤੇ ਜ਼ੋਰ ਬਖਸ਼ਦਾ ਆ। ਤੁਸੀਂ ਇਸਤੇਮਾਲ ਕਰਨਾ ਸ਼ੁਰੂ ਕਰੋ ਉਹਦੇ ਬਲ ਦਾ। ਤੁਸੀਂ ਕੰਮ ਕਰਦਿਆਂ ਥੱਕ ਜਾਂਦੇ ਇਸ ਲਈ ਕਿਉਂਕਿ ਤੁਸੀਂ ਆਪਣਾ ਬਲ ਇਸਤੇਮਾਲ ਕਰਦੇ ਆ। ਜੇ ਇਸ ਦਿਨ ਤੁਸੀਂ ਉਹਦਾ ਬਲ ਇਸਤੇਮਾਲ ਕੀਤਾ, ਤੁਸੀਂ ਥੱਕੋਗੇ ਨਹੀਂ।
ਤੁਸੀਂ ਡਰ ਜਾਂਦੇ ਆ ਕਿਉਂਕਿ ਤੁਸੀਂ ਆਪਣੇ ਦਿਲ ਦੇ ਨਾਲ ਜਿਹੜਾ ਆ ਤੁਸੀਂ ਕਿਸੇ ਚੀਜ਼ ਨੂੰ ਹੈਂਡਲ ਕਰਨ ਦੀ ਕੋਸ਼ਿਸ਼ ਕਰਦੇ, ਤੁਹਾਡਾ ਦਿਲ ਕਮਜ਼ੋਰ ਆ। ਤੁਸੀਂ ਉਹਦੇ ਦਿਲ ਨੂੰ ਆਪਣੇ ਅੰਦਰ ਲੈ ਲਵੋ, ਤੁਸੀਂ ਉਹਦੇ ਆਤਮਾ ਦੇ ਕੰਨਾਂ ਤੋਂ ਸੁਣੋ, ਤੁਹਾਨੂੰ ਕੋਈ ਖਬਰ ਬੁਰੀ ਨਹੀਂ ਲੱਗੂਗੀ। ਤੁਸੀਂ ਉਹਦੀਆਂ ਅੱਖਾਂ ਨਾਲ ਦੇਖੋ, ਤੁਹਾਨੂੰ ਕੋਈ ਇਨਸਾਨ ਮਾੜਾ ਨਹੀਂ ਲੱਗੂਗਾ। ਤੁਸੀਂ ਉਹਦੇ ਦਿੱਤੇ ਸ਼ਬਦਾਂ ਦੇ ਨਾਲ ਬੋਲੋ, ਕਦੀ ਗਲਤ ਸ਼ਬਦ ਤੁਹਾਡੇ ਮੂੰਹ ਚੋਂ ਨਹੀਂ ਨਿਕਲਣਗੇ। ਤੁਸੀਂ ਉਹਦੀ ਸਾਮਰਥ ਦੇ ਨਾਲ ਚੱਲੋਗੇ, ਕਦੀ ਤੁਸੀਂ ਅੱਕੋਗੇ ਨਹੀਂ, ਕਦੀ ਤੁਸੀਂ ਥੱਕੋਗੇ ਨਹੀਂ, ਕਦੀ ਤੁਸੀਂ ਫੇਲ ਨਹੀਂ ਹੋਵੋਗੇ। ਤੁਸੀਂ ਉਹਦੇ ਆਤਮਾ ਨੂੰ ਆਪਣੇ ਅੰਦਰ ਰੱਖੋਗੇ, ਕਦੀ ਪਾਪ ਨਹੀਂ ਕਰੋਗੇ। ਤੁਸੀਂ ਉਹਦੇ ਵਚਨ ਨੂੰ ਪੜ੍ਹੋਗੇ ਤਾਂ ਤੁਹਾਡਾ ਜੀਵਨ ਦੇ ਅੰਦਰ ਵਚਨ ਪੂਰੇ ਹੁੰਦੇ ਜਾਣਗੇ, ਤੁਸੀਂ ਵਚਨ ਹੀ ਬਣਦੇ ਜਾਓਗੇ। ਸੋ ਮੈਂ ਯਕੀਨ ਕਰਦੀ ਹਾਂ ਕਿ ਤੁਸੀਂ ਅੱਜ ਦੇ ਵਚਨ ਦੇ ਰਾਹੀਂ ਮੋਟੀਵੇਟ ਹੋਏ ਆ ਔਰ ਅੱਜ ਦੇ ਵਚਨ ਨੂੰ ਤੁਸੀਂ ਆਪਣੇ ਜੀਵਨ ਦੇ ਵਿੱਚ ਲੈ ਲਿਆ ਆ। ਤੁਸੀਂ ਸਧਾਰਨ ਨਹੀਂ ਆ, ਤੁਸੀਂ ਐਕਸਟਰਾ ਆਰਡੀਨਰੀ ਆ, ਤੁਸੀਂ ਚੋਜ਼ਨ ਵਨ ਆ, ਅਪਾਇੰਟਡ ਵਨ ਆ, ਅਨੋਇੰਟਡ ਵਨ ਆ। You are super blessed child of God Most High. Hallelujah. God bless you everyone. ਹੱਸਦੇ ਰਹੋ, ਫੱਸਦੇ ਰਹੋ, ਖਿੜੇ ਖਿੜੇ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ। ਚੰਗਾ ਲੱਗੇ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਨੋਟੀਫਿਕੇਸ਼ਨਸ ਔਨ ਤੇ send your prayer request in comment section. God bless you everyone. Have a wonderful blessed day.